ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ ਡਿਜ਼ਾਈਨਰ ਨੱਕ ਬਣਾਵਾਂਗੇ ਪੋਟਲੀ ਬਟਨ ਵਾਲਾ, ਕਿੱਦਾਂ ਬਣਾਉਣਾ ਤੇ ਪਲੀਜ਼ ਵੀਡੀਓ ਨੂੰ ਫੁੱਲ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਭ ਤੋਂ ਪਹਿਲਾਂ ਆਪਾਂ ਪੇਸਟਿੰਗ ਪੇਪਰ ਲੈ ਲਾਂਗੇ। ਠੀਕ ਹੈ ਜੀ, ਇਹ ਇੱਦਾਂ ਸੀਟ 'ਚ ਮਿਲ ਜਾਂਦੇ ਨੇ ਪੇਸਟਿੰਗ ਪੇਪਰ, ਤੁਸੀਂ ਇੱਦਾਂ ਲੈ ਲੈਣਾ ਇਹਨੂੰ, ਇਹ ਬਾਜ਼ਾਰ 'ਚੋਂ ਆਮ ਮਿਲ ਜਾਂਦੇ ਨੇ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਇਹਨੂੰ ਆਪਾਂ ਇੱਦਾਂ ਫੋਲਡ ਕਰਨਾ। ਮੈਂ ਪੂਰੀ ਸ਼ੀਟ ਲਈ ਹੋਈ ਹੈ, ਬਾਕੀ ਐਕਸਟਰਾ ਆਪਾਂ ਕਟਿੰਗ ਕਰ ਦਾਂਗੇ। ਸਭ ਤੋਂ ਪਹਿਲਾਂ ਇੱਦਾਂ ਆਪਾਂ ਇਹਨੂੰ ਫੋਲਡ ਕਰਨਾ। ਠੀਕ ਹੈ ਜੀ, ਫੋਲਡ ਕਰਨ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਇੱਥੋਂ ਆਪਾਂ ਨੈਕ ਲਵਾਂਗੇ। ਜਿੰਨਾ ਵੀ ਤੁਹਾਡਾ ਨੈਕ ਚੌੜਾਈ 'ਚ ਆ ਤੁਸੀਂ ਲੈ ਲੈਣਾ। ਮੇਰਾ 3 ਇੰਚ ਹੈ, ਮੈਂ 3 ਇੰਚ ਲੈ ਰਹੀ ਹਾਂ। 3 ਇੰਚ ਲੈਣ ਤੋਂ ਬਾਅਦ ਮੇਰਾ ਨੈਕ 7 ਇੰਚ ਤਿਆਰ ਹੈ ਤੇ ਮੈਂ 7.5 ਲਵਾਂਗੀ। ਇੱਥੋਂ ਆਪਾਂ 7.5 ਤੇ ਨਿਸ਼ਾਨੀ ਲਗਾਵਾਂਗੇ। ਇੱਥੋਂ ਆਪਾਂ ਇੱਦਾਂ, ਇੱਥੋਂ ਵੀ ਆਪਾਂ ਇੱਧਰੋਂ ਵੀ 3 ਇੰਚ ਲੈ ਲੈਣਾ। ਇੱਦਾਂ ਆਪਾਂ ਇੱਥੇ ਇਹਦਾ ਬਾਕਸ ਬਣਾ ਲੈਣਾ। ਬਾਕਸ ਬਣਾਉਣ ਤੋਂ ਬਾਅਦ ਆਪਾਂ ਨੀਚਿਓਂ ਵੀ ਮੈਂ 7 ਇੰਚ ਲਵਾਂਗੀ। ਠੀਕ ਹੈ ਜੀ, ਜਿੰਨਾ ਵੀ ਤੁਸੀਂ ਪੋਟਲੀ ਬਟਨ ਲੰਬਾ ਰੱਖਣਾ ਰੱਖ ਸਕਦੇ ਹੋ। 7 ਇੰਚ ਲੈਣ ਤੋਂ ਬਾਅਦ ਉਸ ਤੋਂ ਬਾਅਦ 1 ਇੰਚ ਆਪਾਂ ਐਕਸਟਰਾ ਲਵਾਂਗੇ, 1 ਜਾਂ ਹਾਫ ਇੰਚ ਲੈ ਸਕਦੇ ਹਾਂ। ਮੈਂ 0.75 ਲੈ ਰਹੀ ਹਾਂ। ਠੀਕ ਹੈ ਜੀ, ਤੇ ਉਹ ਤੋਂ ਬਾਅਦ ਇੱਥੋਂ ਆਪਾਂ ਨੈਕ ਦੀ ਗੁਲਾਈ ਦੇ ਦਾਂਗੇ, ਸ਼ੇਪ ਗੋਲ ਨੈਕ ਬਣਾਵਾਂਗੇ ਇੱਥੋਂ। ਇਹਦਾ ਆਪਾਂ ਇਹਦੀ ਗੁਲਾਈ ਦੇ ਦੇਣੀ। ਗੁਲਾਈ ਦੇਣ ਤੋਂ ਬਾਅਦ ਆਪਾਂ ਇੱਥੋਂ ਐਕਸਟਰਾ ਲੈ ਲਾਂਗੇ। ਮੈਂ 0.75 ਇੰਚ ਲੈ ਰਹੀ ਹਾਂ। ਇੱਥੋਂ ਆਪਾਂ ਇੱਦਾਂ ਸਿੱਧੀ ਲਾਈਨ ਬਣਾਉਣ ਤੋਂ ਬਾਅਦ ਇੱਥੋਂ ਆਪਾਂ ਫਿਰ ਗੁਲਾਈ ਦੇ ਦੇਣੀ ਹੈ। ਠੀਕ ਹੈ ਜੀ, ਗੁਲਾਈ ਦੇਣ ਤੋਂ ਬਾਅਦ ਆਪਾਂ ਇੱਥੋਂ ਨੋਰਮਲ ਜਿਹਾ ਕਟਿੰਗ ਕਰਨਾ, ਜ਼ਿਆਦਾ ਨਹੀਂ ਕਟਿੰਗ ਕਰਨਾ, ਸਿਰਫ ਇੱਕ ਪੁਆਇੰਟ ਰੱਖ ਕੇ ਕਟਿੰਗ ਕਰਨਾ। ਠੀਕ ਹੈ ਜੀ, ਤੇ ਆਪਾਂ ਇੱਥੋਂ ਗਲਾ ਕਟਿੰਗ ਕਰ ਲਾਂਗੇ।
ਉਸ ਤੋਂ ਬਾਅਦ ਆਪਾਂ ਵਿੱਚੋਂ ਵੀ ਕਟਿੰਗ ਕਰ ਲੈਣਾ। ਵਿੱਚੋਂ ਕਟਿੰਗ ਕਰਨ ਤੋਂ ਬਾਅਦ ਆਹ ਦੇਖੋ, ਇੱਥੋਂ ਮਾੜਾ ਮਾੜਾ ਕਟਿੰਗ ਕਰਨਾ, ਜ਼ਿਆਦਾ ਨਹੀਂ ਕਰਨਾ। ਠੀਕ ਹੈ ਜੀ, ਆਹ ਦੇਖ ਸਕਦੇ ਹੋ, ਇੱਦਾਂ ਨੈਕ ਬਣ ਜਾਣਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਲਵਾਂਗੇ ਕੱਪੜਾ। ਤੁਸੀਂ ਜਿਹੜਾ ਇਹਦਾ ਨੀਚੇ ਕੱਪੜਾ ਲਗਾਉਣਾ ਉਹ ਲੈ ਲੈਣਾ ਤੇ ਪ੍ਰੈਸ ਨੂੰ ਗਰਮ ਕਰ ਲੈਣਾ ਚੰਗੀ ਤਰ੍ਹਾਂ। ਠੀਕ ਹੈ ਜੀ, ਇੱਦਾਂ ਗਲਾ ਰੱਖ ਲੈਣਾ, ਇੱਕ ਵਾਰੀ ਗਲਾ ਨਾਪ ਲੈਣਾ ਇੱਥੋਂ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਪ੍ਰੈਸ ਗਰਮ ਕਰਕੇ ਇਹਨੂੰ ਇੱਦਾਂ ਅਟੈਚ ਕਰ ਦਾਂਗੇ। ਤੁਸੀਂ ਬੁਕਰਨ ਦਾ ਵੀ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਮੈਂ ਅਟੈਚ ਕਰਤਾ। ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ।
ਬਿਲਕੁਲ ਥੋੜਾ ਜਿਹਾ ਮਾਰਜਨ ਛੱਡ ਕੇ ਆਪਾਂ ਨਾਲ ਨਾਲ ਕਟਿੰਗ ਕਰ ਦੇਣੀ ਹੈ। ਚਲੋ ਹੁਣ ਚੱਲਦੇ ਹਾਂ ਆਪਾਂ ਮਸ਼ੀਨ ਤੇ। ਮਸ਼ੀਨ ਤੇ ਚੱਲਣ ਤੋਂ ਪਹਿਲੇ ਮੈਂ ਤੁਹਾਨੂੰ ਦੱਸਾਂਗੀ, ਆਪਾਂ ਬਣਾਵਾਂਗੇ ਪੋਟਲੀ ਬਟਨ। ਪੋਟਲੀ ਬਟਨ ਕਿੱਦਾਂ ਬਣਾਉਣੇ ਆ। ਸਭ ਤੋਂ ਪਹਿਲਾਂ ਇਦਾਂ ਦੀ ਥਰਮਾਕੋਲ ਗੋਲੀਆਂ ਮਿਲਦੀਆਂ, ਉਹ ਤੁਸੀਂ ਲੈ ਲੈਣੀਆਂ, ਠੀਕ ਹੈ ਜੀ। ਲੈਣ ਤੋਂ ਬਾਅਦ ਤੁਸੀਂ ਕੱਪੜਾ ਲੈਣਾ। ਆਹ ਦੇਖ ਸਕਦੇ, ਕੱਪੜਾ ਲੈਣਾ ਇਦਾਂ ਤੇ ਇਹਨੂੰ ਇਦਾਂ ਵਿੱਚ ਰੱਖ ਕੇ ਗੋਲੀ ਤੇ ਆਪਾਂ ਪੋਟਲੀ ਬਟਨ ਬਣਾ ਲਾਂਗੇ। ਠੀਕ ਹੈ ਜੀ। ਇੱਥੇ ਆਪਾਂ ਇਹਦੇ ਦੁਆਲੇ ਧਾਗਾ ਲਪੇਟ ਦਾਂਗੇ। ਤੁਸੀਂ ਸੂਈ ਨਾਲ ਵੀ ਕਰ ਸਕਦੇ ਹੋ ਤੇ ਐਦਾਂ ਵੀ ਕਰ ਸਕਦੇ ਬਿਨਾਂ ਸੂਈ ਤੋਂ। ਇੱਥੇ ਆਪਾਂ ਗੰਢ ਲਗਾ ਸਕਦੇ ਹਾਂ। ਠੀਕ ਹੈ ਜੀ। ਆ ਦੇਖੋ, ਦੇਖ ਸਕਦੇ ਤੁਸੀਂ ਪੋਟਲੀ ਬਟਨ ਬਣ ਗਿਆ। ਇਦਾਂ ਹੀ ਆਪਾਂ ਜਿੰਨੀ ਸਾਡੀ ਸਪੇਸ ਹੈ, 10-12 ਪੋਟਲੀ ਬਟਨ ਬਣਾ ਲੈਣੇ ਆ। ਆ ਦੇਖੋ, ਮੈਂ ਬਣਾ ਚੁੱਕੀ ਹਾਂ। ਪੋਟਲੀ ਬਟਨ ਬਣਾਉਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਆ। ਤੁਸੀਂ ਜਿੱਦਾਂ ਇਹ 'ਚ ਪੋਟਲੀ ਬਟਨ ਪਾਇਆ, ਥਰਮਾਕੋਲ ਦੀ ਗੋਲੀ ਪਾਈ ਹੈ, ਤੇ ਤੁਸੀਂ ਇਹ 'ਚ ਕੋਟਨ ਵੀ ਪਾ ਸਕਦੇ ਹੋ। ਤੇ ਜਿੱਦਾਂ ਆਹ ਕੱਪੜਾ, ਇਹਨੂੰ ਤੁਸੀਂ ਨਿੱਕੇ ਨਿੱਕੇ ਛੋਟੇ ਛੋਟੇ ਪੀਸ ਕਰਕੇ ਤੇ ਬਿਲਕੁਲ ਛੋਟੇ ਛੋਟੇ ਪੀਸ ਕਰਕੇ ਤੇ ਇਹ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਵੀ ਬਹੁਤ ਵਧੀਆ ਪੋਟਲੀ ਬਟਨ ਬਣ ਜਾਂਦੇ ਆ। ਤੇ ਚਲੋ ਹੁਣ ਤਿਆਰ ਕਰਦੇ ਆ ਨੈਕ। ਉਹ ਤੋਂ ਬਾਅਦ ਇੱਕ ਆਪਾਂ ਇਦਾਂ ਪੇਸਟਿੰਗ ਪੇਪਰ ਲੈ ਕੇ ਤੇ ਇੱਥੇ ਜਿਹੜਾ ਇਹਦੇ ਵਿੱਚ ਕੱਪੜਾ ਲੱਗਣਾ, ਉਹ ਵੀ ਆਪਾਂ ਤਿਆਰ ਕਰ ਲਾਂਗੇ ਨਾਲੇ ਹੀ, ਠੀਕ ਹੈ ਜੀ। ਇੱਦਾਂ ਕਰਕੇ ਉਹਨੂੰ ਤਿਆਰ ਕਰ ਲੈਣਾ। ਠੀਕ ਹੈ ਜੀ। ਇੱਦਾਂ ਕੱਪੜਾ ਤਿਆਰ ਕਰ ਲੈਣਾ ਤੁਸੀਂ, ਇੱਕ ਪੱਟੀ।
ਤੇ ਚਲੋ ਮਸ਼ੀਨ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਾਈਡ ਤੋਂ ਕੱਪੜਾ ਫੋਲਡ ਕਰਾਂਗੇ। ਠੀਕ ਹੈ ਜੀ, ਇੱਥੇ ਕੱਟ ਲਗਾ ਲੈਣੇ ਦੋ। ਉਸ ਤੋਂ ਬਾਅਦ ਇੱਥੋਂ ਆਪਾਂ ਫੋਲਡ ਕਰ ਲੈਣਾ ਸਾਰਾ ਕੱਪੜਾ। ਠੀਕ ਹੈ ਜੀ, ਇੱਦਾਂ ਫੋਲਡ ਕਰਨ ਤੋਂ ਬਾਅਦ ਆਪਾਂ ਲਵਾਂਗੇ ਸ਼ਰਟ ਦਾ ਫਰੰਟ ਪੀਸ। ਫਿਰ ਆਪਾਂ ਇਹਦਾ ਫਰੰਟ ਪੀਸ ਲੈ ਕੇ ਉਹਦਾ ਵੀ ਆਪਾਂ ਸੈਂਟਰ ਕਰ ਲੈਣਾ। ਦੇਖੋ ਮੈਂ ਕੀਤਾ ਹੋਇਆ। ਤੇ ਆਪਾਂ ਇਹਦੇ ਨਾਲ ਨੈਕ ਅਟੈਚ ਕਰਾਂਗੇ ਸਿੱਧੇ ਸਾਈਡ ਤੇ। ਜਿੱਦਾਂ ਆਪਾਂ ਨਾਰਮਲ ਨੈਕ ਕਰਦੇ ਹਾਂ ਸਿੱਧੇ ਸਾਈਡ ਤੇ ਅਟੈਚ, ਉੱਦਾਂ ਹੀ ਕਰਨਾ ਆਪਾਂ ਇਹ ਵੀ। ਠੀਕ ਹੈ ਜੀ, ਆਹ ਦੇਖੋ ਇੱਦਾਂ ਤੁਸੀਂ ਪਿੰਨਾਂ ਲਗਾ ਲੈਣੀਆਂ। ਚੰਗੀ ਤਰ੍ਹਾਂ ਸੈਂਟਰ ਕਰਕੇ ਹੀ ਲਗਾਉਣਾ ਨੈਕ। ਠੀਕ ਹੈ ਜੀ, ਇੱਕ ਸੈਂਟਰ 'ਚ ਕੱਚੀ ਸੀਨ ਲਗਾ ਲਿਓ। ਸੈਂਟਰ 'ਚ ਇੱਕ ਕੱਚੀ ਸੀਨ ਲਗਾ ਲੈਣੀ ਹੈ ਇੱਕ। ਉਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਸੀਨ ਲਗਾਵਾਂਗੇ, ਇਹਦੇ ਉੱਪਰ ਨਹੀਂ ਲਗਾਣੀ, ਇਹਦੇ ਨਾਲ ਨਾਲ ਬਿਲਕੁਲ। ਠੀਕ ਹੈ ਜੀ, ਸੀਨ ਲਗਾਉਣ ਤੋਂ ਬਾਅਦ ਆਪਾਂ ਪਿੰਨਾਂ ਉਤਾਰ ਲਾਂਗੇ। ਫਿਰ ਆਪਾਂ ਨੈਕ ਨੂੰ ਕਟਿੰਗ ਕਰਾਂਗੇ।
ਬਿਲਕੁਲ ਪੈਰ ਪੈਰ ਦੀ ਮਾਰਜਨ ਛੱਡ ਕੇ ਆਪਾਂ ਨੈਕ ਨੂੰ ਕਟਿੰਗ ਕਰ ਦਾਂਗੇ ਵਿੱਚੋਂ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜੀ ਵਿੱਚ ਸੀਨ ਲਗਾਈ ਆ, ਉਹਨੂੰ ਦੇਖ ਕੇ ਤੇ ਵਿੱਚੋਂ ਕਟਿੰਗ ਕਰ ਦੇਣਾ। ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਆਪਾਂ ਇੱਥੇ ਛੋਟੇ ਛੋਟੇ ਕੱਟ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਨੈਕ ਨੂੰ ਸਿੱਧਾ ਕਰਾਂਗੇ। ਆਪਾਂ ਇਹਨੂੰ ਸਿੱਧਾ ਕਰਕੇ ਪ੍ਰੈਸ ਨਾਲ ਥੋੜ੍ਹਾ ਜਿਹਾ ਸੈੱਟ ਕਰ ਲਾਂਗੇ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਇਹਨੂੰ ਨੈਕ ਨੂੰ ਸੈੱਟ ਕਰ ਲਿਆ ਪ੍ਰੈਸ ਨਾਲ। ਉਸ ਤੋਂ ਬਾਅਦ ਆਪਾਂ ਇਹਦੇ ਨੀਚੇ ਲਗਾਉਣ ਵਾਲੀ ਪੱਟੀ ਲਵਾਂਗੇ ਇੱਕ। ਠੀਕ ਹੈ ਜੀ। ਇਹਨੂੰ ਤਿਆਰ ਕਰਾਂਗੇ। ਇਹਨੂੰ ਕਿੱਦਾਂ ਤਿਆਰ ਕਰਨਾ? ਸਭ ਤੋਂ ਪਹਿਲਾਂ ਆਪਾਂ ਇੱਦਾਂ ਇੱਕ ਸੀਨ ਲਗਾਵਾਂਗੇ। ਤੇ ਆਪਾਂ ਸੀਨ ਲਗਾ ਲਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਇਹਨੂੰ ਕੱਪੜੇ ਨੂੰ ਥੱਲੇ ਰੱਖ ਕੇ ਠੀਕ ਹੈ ਜੀ, ਇੱਧਰ ਪੱਟੀ ਲਗਾਉਣ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਬਟਨ, ਪੋਟਲੀ ਬਟਨ ਜਿਹੜੇ ਆਪਾਂ ਬਣਾਏ ਆ। ਲਗਾਵਾਂਗੇ। ਆਪਾਂ ਕਟਿੰਗ ਇਹਦੀ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਲਗਾ ਲਾਂਗੇ। ਸਿੰਗਲ ਪੈਰ ਲਗਾ ਕੇ ਵੀ ਲਗਾ ਸਕਦੇ ਹੋ। ਦੇਖ ਸਕਦੇ ਤੁਸੀਂ ਕਿੰਨਾ ਵਧੀਆ ਨੈਕ ਬਣ ਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਬਹੁਤ ਹੀ ਅਰਾਮ ਨਾਲ ਇਹ ਲਗਾਣੇ ਆ, ਤੇ ਆਪਾਂ ਜਿੱਦਾਂ ਮੈਂ ਲਗਾਏ ਹੌਲੀ ਹੌਲੀ ਉੱਦਾਂ ਹੀ ਲਗਾਣੇ ਆ ਤੇ ਬਹੁਤ ਹੀ ਵਧੀਆ ਲੱਗਦੇ ਆ। ਤੇ ਦੇਖ ਸਕਦੇ ਤੁਸੀਂ। ਤੇ thank you for watching. ਮਿਲਦੇ ਆ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।